ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਡਾਕਟਰ ਧਰਮਵੀਰ ਦੇ ਵੱਲੋਂ ਜਿੱਥੇ ਇਹ ਸੁਪਨਿਆਂ ਦਾ ਰਾਹੀ ਇੱਕ ਬੁੱਕ ਰਿਲੀਜ਼ ਨੂੰ ਲੈ ਕੇ ਸਮਾਗਮ ਕਰਵਾਇਆ ਜਾਂਦਾ ਹੈ, ਜਿਸ ਸਮਾਗਮ ਦੇ ਵਿੱਚ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੇ ਲਈ ਮੁਕੰਮਲ ਤੌਰ ਤੇ ਜਾਗਰੂਕ ਕੀਤਾ ਗਿਆ ਤੇ ਕਿਵੇਂ ਇਸ ਨਸ਼ਿਆਂ ਦੇ ਦਲਦਲ ਦੇ ਵਿੱਚ ਫਸੇ ਮੁੰਡੇ ਜਿਹੜੇ ਨੇ ਇਸ ਦੇ ਵਿੱਚੋਂ ਬਾਹਰ ਨਿਕਲ ਸਕਦੇ ਨੇ, ਕਿਵੇਂ ਇੱਕ ਚੰਗੀ ਜ਼ਿੰਦਗੀ ਜੀ ਸਕਦੇ ਨੇ, ਉਸ ਨੂੰ ਲੈ ਕੇ ਵੀ ਤਮਾਮ ਜਿਹੜੀ ਜਾਣਕਾਰੀ ਹੈ ਉਹ ਦਿੱਤੀ ਗਈ। ਤੇ ਇਸ ਪ੍ਰੋਗਰਾਮ ਦੇ ਰਾਹੀਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਤੇ ਨਸ਼ਿਆਂ ਦੇ ਖਿਲਾਫ ਪ੍ਰੇਰਿਤ ਕਰਨ ਦੇ ਲਈ ਉਪਰਾਲਾ ਕੀਤਾ ਗਿਆ, ਜਿਸ ਦੇ ਵਿੱਚ ਕਿ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਤੇ ਲੋਕ ਵੀ ਪਹੁੰਚੇ ਨੇ। ਤੇ ਇਸ ਬੁੱਕ ਦੇ ਰਾਹੀਂ, ਇਸ ਬੁੱਕ ਦੀ ਰਿਲੀਜ਼ਿੰਗ ਦੇ ਦੌਰਾਨ ਹੀ ਨੌਜਵਾਨ ਪੀੜ੍ਹੀ ਨੂੰ ਤੇ ਸਮਾਜ ਦੇ ਵਿੱਚੋਂ ਇਸ ਨਸ਼ਿਆਂ ਦੇ ਕੋਹੜ ਨੂੰ ਖਤਮ ਕਰਨ ਦੇ ਲਈ ਪ੍ਰੇਰਿਤ ਕੀਤਾ ਗਿਆ।
ਹਾਂ ਸਰ, ਕੀ ਨਾਮ ਹੈ ਤੇ ਕੀ ਪ੍ਰੋਗਰਾਮ ਹੈ?
ਜੀ, ਮੇਰਾ ਨਾਮ ਡਾਕਟਰ ਧਰਮਵੀਰ ਆ। ਅੱਜ ਦਾ ਪ੍ਰੋਗਰਾਮ ਇਹ ਸੁਪਨਿਆਂ ਦਾ ਰਾਹੀ ਬੁੱਕ ਰਿਲੀਜ਼ ਵਾਸਤੇ ਰੱਖਿਆ ਗਿਆ ਹੈਗਾ। ਇਸ ਦੇ ਬੁੱਕ ਦੇ ਵਿੱਚ ਅੱਜ ਦੇ ਬੱਚੇ ਜਿਹੜੇ ਨਸ਼ਿਆਂ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਨੂੰ ਮੋਟੀਵੇਸ਼ਨ ਦੇਣ ਲਈ ਇਹ ਮੇਰੀ ਬਾਇਓਗ੍ਰਾਫੀ ਲਿਖੀ ਗਈ ਹੈ, ਕਿਉਂਕਿ ਮੈਂ ਕਿਵੇਂ ਸੰਘਰਸ਼ ਕਰਕੇ ਇਸ ਲਾਈਨ ਦੇ ਵਿੱਚ ਅੱਜ ਇੰਨਾ ਸਕਸੈਸ ਹੋਇਆ ਹੈਗਾ, ਉਹ ਚੀਜ਼ਾਂ ਸਾਰੀਆਂ ਬੁੱਕ ਦੇ ਵਿੱਚ ਲਿਖੀਆਂ ਨੇ, ਤਾਂ ਜੋ ਕੋਈ ਗਰੀਬ ਬੱਚਾ ਜਾਂ ਕੋਈ ਗਲਤ ਸੰਗਤ ਦੇ ਵਿੱਚ ਬੱਚਾ ਜੋ ਇਸ ਬੁੱਕ ਨੂੰ ਪੜ੍ਹੂਗਾ ਤਾਂ ਉਹ ਆਪਣੀ ਜ਼ਿੰਦਗੀ ਦੇ ਵਿੱਚ ਸੁਧਾਰ ਲਿਆਵੇ। ਮੇਰਾ ਮੋਟਿਵ ਇਹੀ ਸੀ ਮੇਰੇ ਬੁੱਕ ਲਿਖਣ ਦਾ, ਸੁਪਨਿਆਂ ਦਾ ਰਾਹੀ, ਤਾਂ ਜੋ ਆਪਣੇ ਸੁਪਨੇ ਹੈਗੇ ਨੇ ਉਹ ਪੂਰੇ ਕਰ ਸਕੇ।
ਜਿਹੜੀ ਨੌਜਵਾਨ ਪੀੜ੍ਹੀ ਅੱਜ ਜਿਹੜੀ ਕਿਤਾਬਾਂ ਤੋਂ ਦੂਰ ਹੁੰਦੀ ਜਾ ਰਹੀ ਆ, ਅਹ ਕਿਵੇਂ ਦੇਖਦੇ ਆ ਇਸ ਨੂੰ ਤੇ ਕੀ ਕਾਰਨ ਨੇ?
ਨੌਜਵਾਨ ਪੀੜ੍ਹੀ ਸਰ ਕਿਤਾਬਾਂ ਤੋਂ ਦੂਰ ਹੋ ਰਹੀ ਆ, ਉਹਦਾ ਕਾਰਨ ਇਹੀ ਹੈ ਬੁੱਕ ਲਿਖਣ ਦਾ ਕਿ ਉਹਨਾਂ ਨੂੰ ਸਹੀ ਰਸਤੇ ਲਿਆਂਦਾ ਜਾਵੇ। ਉਹਨਾਂ ਜੋ ਕਿਤਾਬ ਪੜ੍ਹਨਗੇ, ਦੇਖੋ ਕਈ ਹੁੰਦੇ ਨੇ ਨਸ਼ਿਆਂ ਦੇ ਵਿੱਚ ਲੱਗਦੇ ਨੇ, ਪਰ ਉਹਨਾਂ ਦਾ ਸੁਪਨਾ ਹੁੰਦਾ ਹੈ ਕੁਛ ਨਾ ਕੁਛ ਬਣਨ ਦਾ। ਉਹਨਾਂ ਨੂੰ ਸੰਗਤ ਜਿਹੜੀ ਹੁੰਦੀ ਆ ਉਹ ਇਹਨਾਂ ਰਸਤਿਆਂ ਦੇ ਵਿੱਚ ਨਹੀਂ ਆਉਣ ਦਿੰਦੀ ਹੈਗੀ। ਬਟ ਕੋਈ ਨਾ ਕੋਈ ਆਪਣੇ ਜੱਜ ਪ੍ਰੋਗਰਾਮ ਦੇ ਵਿੱਚ ਕੋਈ ਨਾ ਕੋਈ ਹੁੰਦੇ ਨੇ, ਸਾਰੇ ਪਤਵੰਤੇ ਸੱਜਣ ਜਿੰਨੇ ਵੀ ਹੈਗੇ ਨੇ ਸੇਵਾ ਭਾਵ ਸੇਵਾ ਭਾਵਨਾ ਦੇ ਨਾਲ ਪਹੁੰਚਦੇ ਨੇ। ਇਹਨਾਂ ਰਾਹੀਂ ਉਹਨਾਂ ਬੱਚਿਆਂ ਤੱਕ ਮੈਸੇਜ ਪਹੁੰਚੂਗਾ, ਤਾਂ ਜੋ ਬੁੱਕ ਪੜ੍ਹ ਕੇ ਨਸ਼ਿਆਂ ਦੇ ਵਿਰੁੱਧ ਜਿਹੜੇ ਲੜ ਰਹੇ ਨੇ ਉਹਨਾਂ ਨੂੰ ਰੋਕਥਾਮ ਹੋ ਸਕਦੀ ਆ। ਤਾਂ ਇਸੇ ਕਰਕੇ ਬੱਚੇ ਆਪਦਾ ਸੰਘਰਸ਼ ਕਰਕੇ ਆਪਣੀ ਜ਼ਿੰਦਗੀ ਨੂੰ ਕਾਮਯਾਬ ਕਰ ਸਕਣ, ਇਹੀ ਮੇਰਾ ਮੋਟਿਵ ਹੈ ਸਰ।
ਮਾਪਿਆਂ ਦੀ ਕਿੰਨੀ ਕੁ ਭੂਮਿਕਾ ਸਮਝਦੇ ਹੋ? ਜਿਵੇਂ ਕਈ ਅਫਸਰਾਂ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਵੀ ਮਾਪੇ ਵੀ ਕਿਤੇ ਨਾ ਕਿਤੇ ਆਪਣੀ ਜ਼ਿੰਮੇਵਾਰੀ ਤੋਂ ਦੂਰ ਜਾਂਦੇ ਨਜ਼ਰ ਆਏ ਤਾਂ ਹੀ ਬੱਚੇ ਵਿਗੜਦੇ ਆ।
ਮਾਪਿਆਂ ਦੀ ਭੂਮਿਕਾ ਸਰ ਮੈਂ ਬਹੁਤ ਬੱਚੇ ਦੀ ਜ਼ਿੰਦਗੀ ਵਿੱਚ ਅਹਿਮ ਰੱਖਦਾ ਗਾ। ਅੱਜ ਦੇ ਮੈਂ ਮਾਪਿਆਂ ਨੂੰ ਵੀ ਮੈਸੇਜ ਦੇਣਾ ਚਾਹੁੰਦਾ ਕਿ ਆਪਣੇ ਜਿਹੜੇ ਨਿਊ ਜਨਰੇਸ਼ਨ ਬਦਲ ਰਹੀ ਆ, ਜਿਸ ਤਰ੍ਹਾਂ ਜਨਰੇਸ਼ਨ ਦੇ ਬਦਲਣ ਦੇ ਨਾਲ ਨਾਲ ਮੈਂ ਕਹਿ ਰਿਹਾ ਆਪਣੇ ਜਨਰੇਸ਼ਨ ਦੇ ਹਿਸਾਬ ਨਾਲ ਜ਼ਰੂਰ ਚੱਲੋ, ਲੇਕਿਨ ਆਪਣੇ ਵਿਚਾਰ ਹੈ ਜਿਹੜੇ ਉਹ ਬਜ਼ੁਰਗਾਂ ਵਾਲੇ ਰੱਖੋ। ਮਾਪਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਹਮੇਸ਼ਾ ਆਪਣੇ ਬੱਚਿਆਂ ਦਾ ਖਿਆਲ ਰੱਖੋ ਕਿ ਉਹਨਾਂ ਨੂੰ ਮੋਬਾਈਲਾਂ ਦੇ ਗਲਤ ਕੰਟੈਕਟਾਂ ਤੋਂ ਦੂਰ ਰੱਖੋ, ਬੁਰੀਆਂ ਸੰਗਤਾਂ ਤੋਂ ਬੱਚਿਆਂ ਨੂੰ ਬਚਾਵੋ, ਕਿਉਂਕਿ ਮਾਂ ਪਿਓ ਹੀ ਹੁੰਦਾ ਜਿਹੜੀ ਬੱਚਿਆਂ ਨੂੰ ਸਹੀ ਰਸਤਾ, ਪਹਿਲਾਂ ਮਾਂ ਹੀ ਹੁੰਦੀ ਹੈ ਇੱਕ ਗੁਰੂ ਜਿਹੜਾ ਬੱਚਿਆਂ ਨੂੰ ਸਹੀ ਰਸਤਾ ਦੇ ਸਕਦੀ ਆ, ਉਸ ਤੋਂ ਬਾਅਦ ਦੂਸਰੀ ਭਗਵੰਤੇ ਸੱਜਣ ਹੁੰਦੇ ਨੇ।